ਇੱਕ ਮੌਕਾ ਤੇਰੇ ਕੋਲ ਹੋਰ ਹੈਗਾ।
ਹੋਰ ਮੌਕਾ ਕੀ?
ਤੇਰੀ ਭੈਣ ਭੈਣ
ਓ
ਤੂੰ ਤਾਂ ਰਿਸਕ ਤਾਂ ਲੈ।
ਜ਼ਬਾਨ ਨੂੰ ਲਗਾਮ ਦੇ।
ਬਾਈ, ਤੁਸੀਂ ਇੰਨਾ ਕਿੱਦਾਂ ਗਿਰ ਸਕਦੇ ਹੋ?
ਮੇਰੀ ਮਜਬੂਰੀ ਸੀ।
ਕਾਸ਼ ਜੇ ਅੱਜ ਅੱਬੂ ਅੰਮੀ ਹੁੰਦੇ ਨਾ, ਤਾਂ ਉਹ ਕਦੀ ਨਾ ਇਦਾਂ ਕਰਦੇ। ਮੈਂ ਆਪਦੀ ਸਾਰੀ ਜ਼ਿੰਦਗੀ ਨਹੀਂ ਖਰਾਬ ਕਰ ਸਕਦੀ, ਮੈਨੂੰ ਮਰਨਾ ਮਨਜ਼ੂਰ ਆ।
ਚੱਲ ਮਨਾ ਕਰਾਂ ਹੋ ਗਿਆ ਤਿਆਰ ਨਾ, ਹੱਥ ਚ ਮਾਰ ਗਏ ਜਿਹੜਾ ਹੱਥ ਦਾ ਸਾਡਾ ਖੜਾ ਯਾਰ। ਖੇਤ ਚੱਲ, ਦੋ ਤਿੰਨ ਦਿਨ ਹੋ ਗਏ ਜਾਇਆ ਨਹੀਂ।
ਨਾ ਮਾੜੀ ਮੋਟੀ ਸ਼ਰਮ ਮੰਨ ਲਾ।
ਕੀ ਹੋ ਗਿਆ ਤੈਨੂੰ?
ਕਿਤੇ ਖੜਾ ਸ਼ੀਸ਼ੇ ਮੂਹਰੇ ਮੁੱਛਾਂ ਮਰੋੜੀ ਜਾਂਦਾ ਗਾ।
ਕੀ ਹੋ ਗਿਆ ਤੈਨੂੰ? ਭੱਖੀ ਭਖਾਈ ਨਿਕਲੀ ਅੰਦਰੋਂ।
ਤੇ ਚੌਰਿਆ, ਮਾੜੀ ਮੋਟੀ ਸ਼ਰਮ ਮੰਨ ਲਾ, ਸ਼ੀਸ਼ੇ ਮੂਹਰੇ ਖੜਾ ਸੋਹਣਾ ਨਹੀਂ ਲੱਗਦਾ।
ਕਿਉਂ?
ਵੇ ਤੇਰੇ ਬਰਾਬਰ ਦਾ ਤਾਂ ਤੇਰਾ ਮੁੰਡਾ ਹੋਇਆ ਪਿਆ।
ਫਿਰ ਮੁੰਡਾ ਕੀ ਕਹਿੰਦਾ?
ਮੁੰਡਾ ਕੀ ਕਹਿੰਦਾ ਆ? ਸੋਹਣਾ ਲੱਗਦਾ ਕੁੰਡੀਆਂ ਮੁੱਛਾਂ ਕਰਦਾ।
ਮੈਂ ਹਜੇ ਕਿਸੇ ਪਾਸੇ ਬੁੜਾ ਹੋ ਗਿਆ?
ਹਾਂ, ਬੁੜਾ ਹੋ ਗਿਆ।
ਹਾਂ,
ਆ ਹੋਰ ਕੀ ਆ, ਬੁੜਾ ਨਹੀਂ ਤਾਂ ਹੋਇਆ। ਆ ਕਰ ਲੈਣਾ ਇੱਕ ਦਾੜੀ ਜੀ ਕਾਲੀ।
ਹਜੇ ਤਾਂ ਕਰੀ ਨਹੀਂ, ਹਜੇ ਤਾਂ ਕਟਾ ਕੇ ਆਂਦੇ ਖੇਤ, ਤਾਂ ਹੀ ਤਾਂ ਜਾਨਾ ਗੇੜਾ ਮਾਰਨ ਕਰਕੇ ਲਿਆਉਂ ਉਧਰੋਂ ਗਾੜੀ।
ਹਾਂ ਨਾ ਖੇਤ ਕੀ ਰੰਨਾਂ ਦੇ ਝਾਕੇ ਲੈਣ ਜਾਣਾਗਾ ਤਿਆਰ ਹੋ ਕੇ ਇੰਨਾ।
ਰਨ ਆ ਤੈਨੂੰ ਤਾਂ ਲੱਗਣਾ ਹੀ ਆ ਰੰਨਾਂ ਨੇ ਜਾ ਕੇ ਉੱਥੇ ਬਹਾਈਆਂ ਨੇ ਨਾ ਤੇਰੇ ਬੁੜੇ ਨੇ ਰੰਨਾਂ।
ਭਾਈਆਂ ਨੇ। ਵੇ ਮਾੜੇ ਜਿਹਾ ਅਕਲ ਨੂੰ ਹੱਥ ਮਾਰ ਲਾ, ਮੁੰਡਾ ਬਰਾਬਰ ਦਾ ਹੋਇਆ ਪਿਆ, ਉਹਦੇ ਬਾਰੇ ਕੁਛ ਸੋਚ ਲਾ। ਕੱਲ ਨੂੰ ਜੇ ਕੋਈ ਚੰਦ ਚੜਾਤਾ ਨਾ, ਮੁੜ ਕੇ ਘਸੁੰਨ ਦੇ ਕੇ ਰੋਵੇਂਗਾ।
ਚੱਲ ਕੋਈ ਗੱਲ ਨਹੀਂ, ਛੱਡਣ ਦੇ ਚੰਦ, ਫਿਰ ਦੇਖਾਂਗੇ। ਸਾਰਾ ਦਿਨ ਇਹੀ ਨਾ ਸੋਚੀ ਜਾਇਆ ਕਰ, ਕੰਮ ਕਰ ਲੈ। ਖਾ ਖਾ ਫੈਲੀ ਜਾਂਦੀ ਐ।
ਤੇ ਸ਼ਰਮ ਮੰਨ ਲਾ ਮਾੜੀ ਮੋਟੀ, ਕੱਲ ਨੂੰ ਨੂੰਹ ਆ ਜੂਗੀ, ਨੂੰਹ ਮੂਹਰੇ ਵੀ ਐਂ ਟੌਰ ਕੱਢ ਕੇ ਰਿਹਾ ਕਰੀ ਚੰਗਾ, ਚੌਰਾ ਨਾ ਹੋਵੇ ਕਿਸੇ ਥਾਂ ਦਾ।
ਤੂੰ ਚੁੱਪ ਹੋਣ ਦਾ ਕੁਛ ਲਵੇਂਗੀ?
ਵੇ ਸ਼ਰਮ ਮੰਨ ਲਾ ਸ਼ਰਮ, ਮੈਂ ਤੈਨੂੰ ਚੰਗੇ ਵਾਸਤੇ ਕਹਿਣੀ ਆ, ਕੱਲ ਨੂੰ ਹਜਾਲ ਹੋਇਆ ਕਰੇਗਾ ਬਗਾਨੀ ਧੀ ਤੋਂ।
ਮੈਂ ਨਹੀਂ ਬੁੜਾ ਬੁੜਾ ਹੋਇਆ, ਤੂੰ ਹੀ ਹੋਈ ਆ ਬੁੜੀ।
ਵੇ ਮੈਂ ਵੀ ਆਪਦੇ ਆਪ ਨੂੰ ਬੁੜੀ ਮੰਨਦੀ ਆ।
ਮੰਨੀ ਜਾ, ਮੰਨਣ ਦਾ ਕੀ ਹੈ? ਤੂੰ ਆਪਦੇ ਨੂੰ ਬੁੜੀ ਮੰਨਦੀ ਆ, ਮੰਨੀ ਜਾ। ਮੈਂ ਤਾਂ ਨਹੀਂ ਬੁੜਾ ਹੋਇਆ, ਮੈਂ ਮਰਦ ਤੇ ਘੋੜਾ ਕਦੇ ਬੁੜਾ ਨਹੀਂ ਮੰਨਦੇ।
ਵੇ ਜਾਣਦੀ ਆ ਵੇ ਮਰਦ ਤੇ ਘੋੜਾ ਕਿਤੇ ਬੁੜੇ ਨਹੀਂ ਹੋਏ। ਆ ਜਿਹੜੇ ਤੇਰੇ ਲੱਛਣ ਆ ਨਾ, ਕਾਹਨੂੰ ਮੈਥੋਂ ਕਹਾਉਣਾ। ਉਹ ਜਿਹੜੇ ਮੁੰਡੇ ਨੂੰ ਪਹਿਲਾਂ ਦੇਖਣ ਆਏ ਸੀ, ਉਹ ਤੇਰੇ ਕਾਰਨ ਹੀ ਜਵਾਬ ਦੇ ਕੇ ਗਏ ਨੇ, ਅਕੇ ਪਿਓ ਵਾਲੀ ਟੌਰ ਲਾਉਂਦਾ ਗਾ। ਜਿਹੜੇ ਤੇਰੇ ਲੱਛਣ ਆ ਨਾ, ਮੈਨੂੰ ਨਹੀਂ ਲੱਗਦਾ ਵੀ ਮੁੰਡਾ ਵਿਆਹਿਆ ਜਾਊਗਾ।
ਨਾ ਹੁਣ ਮੈਂ ਕਿਸੇ ਪਿੱਛੇ ਜਿਉਣਾ ਛੱਡਦਾ? ਰਹੀ ਗੱਲ ਰਿਸ਼ਤੇ ਦੀ, ਉਹਨਾਂ ਨੇ ਮੈਨੂੰ ਕਰਨਾ ਸੀ ਕਿ ਮੁੰਡੇ ਨੂੰ ਕਰਨਾ ਸੀ?
ਤੜਕੇ ਤੋਂ ਲੱਗ ਜਾਂਦੀ ਆ ਬੋਲਣ, ਸਾਰਾ ਦਿਨ ਬੋਲਦੀ ਰਹਿੰਦੀ ਆ, ਟੌਰ ਕੱਢਦਾ, ਫਲਾਨਾ ਕੱਢਦਾ। ਮੇਰੀ ਟੌਰ ਤਾਂ ਇਹੀ ਰਹੂਗੀ, ਜਿੱਦੇ ਹੋਣਾ ਆਪ ਹੀ ਹੋ ਜੂ।
ਚੌਰਿਆ, ਸ਼ਰਮ ਮੰਨ ਲੈ ਮਾੜੀ ਮੋਟੀ। ਲੱਛਣ ਫੜੇ ਆ ਨੇ, ਜਿਹੜੇ ਹਿਸਾਬ ਨਾਲ ਤੇਰੇ ਲੱਛਣ ਆ ਨਾ, ਮੈਨੂੰ ਨਹੀਂ ਲੱਗਦਾ ਵੀ ਆਪਣਾ ਮੁੰਡੇ ਨੂੰ ਰਿਸ਼ਤਾ ਸਿਰੇ ਚੜੂਗਾ।
ਹੁਣ ਤੂੰ ਟੇਕੇਂਗੀ ਕਿ ਟਕਿਆਵਾਂ?
ਨਾ ਕੀ ਕਰ ਦੇਗਾ? ਟਕਿਆਮਾ ਮੈਂ ਨਾ ਟਕਿਆਮਾ।
ਪਹਿਲਾਂ ਕੀ ਹੁੰਦਾ ਹੁੰਦਾ?
ਕੀ ਹੁੰਦਾ? ਵਗ ਜਾ, ਡੀਕਦੀਆਂ ਹੋਣਗੀਆਂ ਰੰਨਾਂ।
ਹਾਂ, ਮੈਂ ਤਾਂ ਜਾਂਦੀ ਸੀ, ਤੂੰ ਹੀ ਮਗਰੋਂ ਮਾਰੀ ਆ ਹਾਕ, ਘਰੋਂ ਨਿਕਲਣ ਨਹੀਂ ਦਿੰਦੀ, ਮਗਰ ਲੱਗ ਜੂ ਭੌਂਕਣ। ਜਦੋਂ ਦੇਖ ਮੁੱਛ ਖੜੀ ਕਰਦਾ, ਫਲਾਨਾ ਕਰਦਾ, ਢਿੰਗੜਾ ਕਰਦਾ, ਮੂੰਹ ਹੱਥ ਵੀ ਨਹੀਂ ਧੋਣ ਦਿੰਦੀ। ਪਤਾ ਨਹੀਂ ਕਿੱਥੋਂ ਬਾਲ ਪਈ ਆ ਇਹ। ਭੈਣਾ ਤੈਂ ਤਾਂ ਨਹੀਂ ਨਹਾਉਣਾ ਧੋਣਾ, ਦੱਸ ਬੰਦਾ ਮੂੰਹ ਸਿਰ ਬਣਾ ਸਵਾਰੇ। ਚੰਨੀ ਓਏ, ਓ ਚੰਨੀ,
ਲੈ ਆਟਾ ਤਾਂ ਅੱਜ ਸਿੱਟੀ ਆਉਣੇ ਆ, ਇਹਦੇ ਨਾਲ ਤੇ ਜਾਊ ਗੱਲ।
ਚੰਨੀ ਓਏ, ਓ ਚੰਨੀ,
ਕਿੱਧਰੋਂ ਆ ਗਿਆ ਉਹ? ਆ ਬਾਈ ਨੰਗਿਆ,
ਆ ਜਾ, ਮੈਂ ਤਾਂ ਲੰਘਿਆ ਆਊਂਗਾ।
ਕਿਵੇਂ ਬਾਹਲੀ ਵਾਜਾਂ ਜੀਆਂ ਮਾਰੀ ਜਾਂਦਾ?
ਬਾਜਾਂ ਦਾ ਹੋਰ ਸੁਣਾ, ਠੀਕ ਆ?
ਵਧੀਆ।
ਹੋਰ ਮੈਂ ਭਲਾ ਬਾਹਰ ਖੜਕਾਇਆ
ਅੱਛਾ, ਉਹ ਮੇਰਾ ਇੱਧਰ ਧਿਆਨ ਤੀ ਆਟੇ ਵਾਲੀ ਬੋਰੀ ਚ।
ਆ ਬਾਈ, ਹੁਣ ਇੱਧਰ ਹੀ ਧਿਆਨ ਹੋਣਾ, ਸਾਡੇ ਕੰਨੀ ਕਾਹਨੂੰ ਹੋਣਾ। ਨਾ ਤੂੰ ਫੋਨ ਫਾਨ ਚੱਕਦਾ ਪਤੰਦਰਾ, ਕਹਿ ਫੋਨ ਲਾ ਦੇ ਤੈਨੂੰ।
ਹੁਣ ਯਾਰ ਬਿਜੀ ਬਾਹਲਾ ਰਹਿੰਦੇ ਆ ਕੰਮ 'ਚ ਵੱਡੇ ਭਾਈ। ਗੱਲ ਹੀ
ਹੁਣ ਕਾਹ ਚ ਬੀਜੀ ਆ ਭੈਣ ਨਾ, ਕਣਕ ਕੁਣਕ ਬੀਜੀ ਗਈ, ਸਭ ਕੁਝ ਵਿਹਲਾ ਹੈਗਾ ਤੂੰ।
ਤਾਂ ਉਹ ਕਿੱਥੇ ਯਾਰ, ਜਿਹਦੇ ਸਿਰ ਭੈਣ ਦਾ ਉਹ ਹੋਵੇ ਨਾ, ਫਿਕਰਾਂ 'ਚ ਹੀ ਲੰਘਦੀ ਆ। ਭੈਣ ਕੋਠੇ ਜਿੱਡੀ ਉਹਦਾ ਸੰਸਾਰ ਰਹਿੰਦਾ ਸਾਰਾ ਦਿਨ।
ਉਹ ਮੈਂ ਤੇਰੀ ਸਾਰੀ ਗੱਲ ਨਾਲ ਸਹਿਮਤ ਆ, ਉਹਦਾ ਚੱਲ ਠੀਕ ਆ।
ਹਾਂ,
ਤੇ ਬਈ ਉਹ ਆਪਣੇ ਵਾਲਾ ਕੰਮ,
ਕੰਮ ਤਾਂ ਯਾਰ ਬਾਈ ਯਾਰ ਤੇਰੇ ਕੋਲੇ ਕੀ ਦੱਸਾਂ ਯਾਰ, ਇੱਕ ਤਾਂ ਉਹ ਲੂਣ ਵਾਲੇ ਤੰਗ ਕਰੀ ਜਾਂਦੇ ਨੇ ਬੈਂਕ ਵਾਲੇ, ਰੋਜ਼ ਆ ਕੇ ਲੁਕਣਾ ਪੈਂਦਾ, ਕਰਾਂ ਕੀ ਯਾਰ। ਤੇਰੇ ਦੇਊਂਗਾ, ਤੇਰੇ ਖਰੇ ਨੇ ਰੁਪਈਏ ਤਾਂ।
ਉਹ ਖਰਿਆਂ ਵਾਲੀ ਗੱਲ ਨਹੀਂ, ਟਾਈਮ ਬਾਹਲਾ ਹੋ ਗਿਆ ਬਈ ਯਾਰ, ਇੰਨਾ ਟਾਈਮ ਦੱਸ।
ਉਹ ਮੈਂ ਦੇ ਦੂੰ ਯਾਰ, ਕਿਉਂ ਮੈਂ ਕਿਹੜਾ ਪਿੰਡੋਂ ਜਾਂਦਾ ਯਾਰ, ਤੇ ਮੁੱਕਰਿਆ ਥੋੜਾ ਤੇਰਾ ਸਮੇਤ ਵਿਆਜ ਲੈ ਲਈ।
ਠੀਕ ਆ, ਉਹ ਮੈਂ ਵੀ ਘਰੇ ਜਵਾਬ ਦੇਣਾ,
ਹੁਣ ਬੈਂਕ ਵਾਲੇ ਬਾਹਲਾ ਕੰਨ ਖਾਂਦੇ ਨੇ ਮੇਰੇ ਤਾਂ।
ਉਹ ਵਿਆਜ ਤਾਂ ਠੀਕ ਆ, ਘਰੇ ਮੈਂ ਵੀ ਜਵਾਬ ਦੇਣਾ, ਬਰਾਬਰ ਦਾ ਮੁੰਡਾ ਹੋਇਆ ਪਿਆ ਹੈ, ਲਾਣੇਦਾਰ ਦਾ ਤੈਨੂੰ ਮੇਰੀ ਦਾ ਪਤਾ।
ਉਹ ਕੋਈ ਨਾ ਯਾਰ, ਕਰ ਦੂੰ ਬਾਈ ਬਣ ਕੇ, ਕਿਉਂ ਯਾਰ ਮਿਹਨਤ ਵਾਲੀ ਗੱਲ ਆ।
ਉਹ ਪਰ ਵਧੀਆ ਗੱਲ ਨਹੀਂ ਹੈਗੀ ਚੰਨੀ ਤੇਰੀ, ਮੈਂ ਤੈਨੂੰ ਉਦੋਂ ਤੇਰੇ ਨਾਲ ਲਿਹਾਜ਼ ਰੱਖੀ ਦੇਖ, ਠੀਕ ਆ।
ਮੈਂ ਕਿਹੜਾ ਯਾਰ ਤੇਰੇ, ਮੈਂ ਧੰਨਵਾਦ ਤੇਰਾ, ਮੈਂ ਕਿਹੜਾ ਐ ਕਹਿਣਾਗਾ ਵੀ ਤੂੰ ਮਾੜਾ ਕਰਤਾ ਮੇਰਾ ਚੰਗਾ।
ਫਿਰ ਹੁਣ ਤੇ ਫੋਨ ਤਾਂ ਚੱਕ ਤੂੰ, ਫੋਨ ਵੀ ਨਹੀਂ ਚੱਕਦਾ ਤੂੰ।
ਉਹ ਫੋਨ ਬਸ ਯਾਰ ਐਂ ਟਾਈਮ ਟੂਮ ਜਾਂ ਲੰਘ ਜਾਂਦਾ, ਗੌਰ ਘੱਟ ਹੀ ਹੁੰਦੀ ਆ ਫੋਨਾਂ ਫਾਨਾਂ 'ਚ ਕਿਹੜਾ ਹੁਣ ਤੈਨੂੰ ਪਤਾ ਤਾਂ ਹੈਗਾ ਯਾਰ।
ਨਹੀਂ ਉਹ ਤਾਂ ਠੀਕ ਆ, ਹੁਣ ਕਿਆ ਇੱਕ ਦਿਨਾਂ ਤੱਕ ਕਰੇਗਾ?
ਹਾਂ, ਕੋਈ ਨਾ ਮੈਂ ਤੇਰਾ ਕਰ ਦੂੰਗਾ।
ਉਹ ਗੱਲ ਐ ਨਹੀਂ ਹੈਗੀ ਚੰਨੀ ਇਹ, ਠੀਕ ਆ।
ਹਾਂ,
ਬਹੁਤ ਗੇੜੇ ਮਾਰ ਲਏ ਮੈਂ ਤੇਰੇ ਕੰਨੀ, ਤੈਨੂੰ ਹੱਲ ਕਰਨਾ ਪਊ ਬਾਈ। ਸਾਡੇ ਘਰੇ ਰੋਜ਼ ਜੂਤ ਖੜਕਦਾ, ਠੀਕ ਆ। ਅੱਜ ਅੱਕ ਕੇ ਆਇਆ, ਫੋਨ ਤੂੰ ਨਹੀਂ ਚੱਕਦਾ ਹੈਗਾ। ਮੇਰੇ ਘਰ ਵਾਲੀ ਨਾ ਡੇਲੀ ਲੜਦੀ ਆ ਮੇਰੇ ਨਾਲ ਰੋਜ਼, ਉੱਠਣ ਨਹੀਂ ਦਿੰਦੀ, ਨਾ ਉੱਤੋਂ ਮੁੰਡਾ ਲੜਦਾ।
ਉਹ ਚੱਲ ਵੱਡੇ ਭਾਈ ਯਾਰ ਤੂੰ ਖੜੇ ਪਿਆ ਖੜਾਂਗਾ, ਹੁਣ ਤੇਰਾ ਮੈਂ ਮਾੜਾ ਮੋਟਾ ਕਰ ਦਿੰਦਾ ਬਾਈ ਬਣ ਕੇ। ਊਂ ਤਾਂ ਲੂਣਾ ਵਾਸਤੇ ਰੱਖੇ, ਤੈਨੂੰ ਦੱਸਤਾ, ਥੋੜੇ ਜਿਹੇ ਲੈ ਜਾ ਯਾਰ।
ਥੋੜੇ ਜਿਹੇ ਕਰ ਦਿੰਦਾ ਤੈਨੂੰ, ਖਾਲੀ ਨਹੀਂ ਮੋੜਦਾ ਹੁਣ, ਤੂੰ ਤਾਂ ਖੜੀ ਪੈ ਗਿਆ ਹੁਣ ਯਾਰ। ਕਰ ਦਿੰਦਾ ਤੇਰਾ
ਉਹ ਖੈੜੇ ਨਹੀਂ, ਅੱਕ ਕੇ ਬੋਲਿਆ ਮੈਂ ਵੀ ਯਾਰ, ਹੁਣ ਤੂੰ ਉਹ ਨਹੀਂ ਹੈਗਾ। ਚੱਲ ਕੋਈ ਗੱਲ ਨਹੀਂ, ਜਿੰਨੇ ਕਾ ਹੈਗੇ ਦੇ ਯਾਰ।
ਬਾਈ ਬਣ, ਥੋੜੇ ਦੇ ਦਿੰਦਾ, ਥੋੜੇ ਨਾਲ ਸਾਰ ਲਾ।
ਚੱਲ ਬਾਕੀ ਮੈਂ ਹੋਰ ਕਰੂੰ ਖੱਬਾ ਸੱਜਾ ਘਰੋਂ ਜਾ ਕੇ, ਮੈਂ ਤਾਂ ਖਹਿੜਾ ਛੜਾਵਾਂ।
ਕੋਈ ਨਾ, ਮੈਂ ਕਰ ਦਿੰਦਾ ਤੇਰਾ ਹੀਲਾ, ਇਹਨਾਂ ਕਰ।
ਆ ਕਰ ਕਰ।
ਠੀਕ ਹੈ। ਓ ਨੂਰ, ਨੀ ਕੁੜੀਏ,
ਆਈ ਬਾਈ।
ਆ ਲਿਆਈ ਪੰਜ ਹਜ਼ਾਰ ਉਹ ਗੁੱਟੀ ਚੋਂ।
ਪੰਜ ਹਜ਼ਾਰ ਹੀ ਯਾਰ?
ਉਹ ਬਾਈ ਯਾਰ, ਪੰਜ ਕਨਾ ਡੰਗ ਲਾ ਲਾ ਯਾਰ।
ਉਹ ਘੱਟੋ ਘੱਟ ਦਸ ਤਾਂ ਕਰ, ਪੰਜ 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 ਸੱਤ ਹਜ਼ਾਰ ਰੁਪਇਆ ਲੈ ਕੇ ਮੈਂ ਦੋਜੀ ਤੋਂ ਪਾ ਦੂੰ।
ਚੱਲ ਨੂਰਾ, ਦਸ ਕ ਚੱਕ ਲਿਆ ਉਹ ਚੋਂ। ਲੈ ਬਾਈ ਯਾਰ, ਆ ਚੱਕ।
ਪਰ ਬਾਈ, ਇਹਦਾ ਕਿਸ਼ਤ ਵਾਸਤੇ ਰੱਖਿਆ ਸੀ।
ਬਾਈ ਫਿਰ ਇਹਦੇ ਵੀ ਦੇਣੇ ਨੇ ਵਿਚਾਰੇ ਦੇ, ਹੁਣ ਬਾਹਲੇ ਚਿਰ ਦੇ ਕਿਸ਼ਤਾਂ ਦੇ ਵੀ ਦੇ ਦਾਂਗੇ ਹੁਣ ਉਹਨਾਂ ਨੂੰ, ਥੋੜੇ ਮੋਟੇ ਉਹਨਾਂ ਦਾ ਹੱਲ ਕਰ ਦਾਂਗੇ। ਕੁਛ ਇਹਦਾ ਇਹ ਵੀ ਹੁਣ ਇਹ ਕਹਿੰਦਾ ਘਰੇ ਕਲੇਸ਼ ਪੈਂਦਾ, ਹੁਣ ਐ ਤਾਂ ਦੇਣੀ ਦਿਆਂ ਤੂੰ ਖੜਾ ਛੁੱਟੂ।
ਪਰ ਬਾਈ, ਆਪਾਂ ਤਾਂ ਕਿਸ਼ਤ ਭਰਨੀ ਸੀ ਅਜੇ।
ਕੁੜੀਏ ਫਿਰ ਖੜਾ ਤਾਂ ਛਡਾਉਣੀ ਤੀ, ਇਹ ਕਹਿੰਦਾ ਮੇਰੇ ਘਰੇ ਰੋਜ਼ ਕਾਟੋ ਕਲੇਸ਼ ਹੁੰਦਾ। ਕੁਛ ਬੈਂਕ ਵਾਲਿਆਂ ਨੂੰ ਦੇ ਦਾਂਗੇ, ਟਕਿਆਉਣੇ ਤਾਂ ਉਹ ਵੀ ਪੈਣਗੇ। ਹੁਣ ਹੱਲ ਨਹੀਂ ਕੋਈ, ਦੱਸ ਕੀ ਕਰੀਏ?
ਠੀਕ ਆ,
ਇਹਦਾ ਹੀ ਖੜਾ ਛੁੱਟੂਗਾ, ਦੇ ਕੀ ਖੜਾ ਛੁੱਟੂ। ਹੁਣ ਤਾਂ ਜਿਹੜੇ ਬਣਦੇ ਨੇ ਚਾਰ ਛਿੱਲੜ ਦੇਣੀ ਪੈਣਗੇ ਤਾਂ ਬਈ, ਜਦੋਂ ਫੜੇ ਨੇ ਆਪਾਂ।
ਜਿਵੇਂ ਤੁਹਾਨੂੰ ਠੀਕ ਲੱਗੇ।
ਹਾਂ
ਉਹ ਯਾਰ ਤੂੰ ਰੱਖ ਪੈਸੇ, ਮੇਰੇ ਤੋਂ ਸੱਚੀ ਤੇਰੀ ਹਾਲਤ ਨਹੀਂ ਦੇਖੀ ਜਾਂਦੀ। ਠੀਕ ਆ, ਮੈਂ ਆਪੇ ਹੀ ਸਾਰ ਲੂੰਗਾ।
ਚੱਲ ਕੋਈ ਨਾ, ਲੈ ਨੂਰ, ਰੱਖੇ ਅੰਦਰ।
ਚੱਲ ਠੀਕ ਆ, ਚੰਗਾ ਮੈਂ ਚੱਲਿਆ।
ਉਹ ਚਾਹ ਤਾਂ ਪੀ ਜਾਂਦਾ।
ਚਾਹ ਕਦੇ ਕੋਈ ਨਾ ਫੇਰ ਪੀ ਲਾਂਗੇ। ਉਹ ਸੱਚ ਮੈਂ ਤਾਂ ਇੱਕ ਤੈਨੂੰ ਗੱਲ ਦੱਸਣੀ ਭੁੱਲ ਗਿਆ।
ਹਾਂ ਬਾਈ।
ਇੱਕ ਨਾ ਸਕੀਮ ਆ ਤੇਰੀ, ਜਿਹੜੀ ਆ ਗਰੀਬੀ ਗਰੂਬੀ ਆ, ਜਾਂ ਦਿਨਾਂ 'ਚ ਹੀ ਚੱਕੀ ਜਾਊ।
ਕੀ ਸਕੀਮ ਆ ਬਾਈ? ਕਿਵੇਂ?
ਹਾਂ, ਹੈਗਾ ਇਹ ਵੀ ਕੋਈ ਜੁਗਾੜ, ਉਹ ਦੱਸੂਗਾ, ਤੂੰ ਠੰਡਾ ਰੱਖ ਮਾੜਾ ਜਿਹਾ ਕੰਮ, ਕੋਈ ਗੱਲ ਨਹੀਂ, ਤੈਨੂੰ ਇਹ ਵੀ ਦੱਸੂਗਾ।
ਉਹ ਦੱਸ ਦੇ ਫਿਰ।
ਇਹਦਾ ਬਾਹਲੇ ਲੋਕ ਅਮੀਰ ਹੋਏ ਨੇ ਕੰਮ 'ਚ।
ਚੱਲ ਦੱਸ ਦੀ ਬਾਈ ਬਣ ਕੇ ਯਾਰ, ਜੇ ਆਹ ਕੰਮ ਕਰ ਦੇਣਾ।
ਹਾਂ, ਉਹ ਮਹਾਂ ਕੁਛ ਨਹੀਂ, ਤੇਰਾ ਘਰ ਘਰ ਸਭ ਕੁਛ ਨਵਾਂ ਬਣ ਜੂ ਦਿਨਾਂ 'ਚ ਹੀ।
ਚੱਲ ਕੋਈ ਨਾ, ਚੱਲ ਭਾਈ ਦੱਸ ਦੀ ਕੋਈ ਨਾ।
ਹਾਂ ਠੀਕ ਆ, ਹਾਂ ਹਾਂ ਚੱਲ ਠੀਕ ਆ, ਚੰਗਾ।
ਹਾਂ ਠੀਕ ਹੈ, ਠੀਕ ਹੈ ਬਾਈ, ਧੰਨਵਾਦ ਤੇਰਾ।
ਤੈਨੂੰ ਪੁੱਛੇ ਖਾਣ ਨੂੰ, ਮੈਂ ਤਾਂ ਕਿਸੇ ਨੂੰ ਪਿੰਡੇ ਦੀ ਜੂੰ ਨਹੀਂ ਦਿੰਦਾ। ਤੈਨੂੰ ਪੈਸੇ ਥੋੜੀ ਛੱਡੇ ਨੇ। ਕੱਲਾ ਕੱਲਾ ਪੈਸਾ ਜੇ ਨਾ ਵਸੂਲਿਆ ਨਾ, ਮੈਨੂੰ ਵੀ ਬਖਤਾਵਰ ਸਿਉਂ ਨੇ ਕਹਿਣਾ ਹੈ।
ਕਿਹਾ ਵੀ ਉਹ ਭਾਈ ਤਾਰ ਜੀ ਦੱਬਿਆ, ਤਾਰ ਜੀ ਦੱਬਿਆ ਉੱਥੇ, ਇਹ ਵੱਢ ਕੇ ਲੈ ਜਾਣਗੇ, ਸਾਰੀ ਨਾਲ ਵੱਢ ਕੇ ਲੈ ਜਾਣਗੇ। ਉਹ ਕਿਹੜਾ ਲਾ ਆਖੇ ਲੱਗਦਾ, ਆਖੇ ਦਾ ਤਾਂ ਲੱਗੇ ਜੇ ਮਾਂ ਕਹੇ ਕੁਛ ਉਹਨੂੰ। ਸਾਰਾ ਦਿਨ ਜੇ ਮੋਬਾਈਲ ਤੋਂ ਵੇਰ ਮਿਲੇ ਦੇ ਖਾਸਮਾਂ ਨੇ ਲੈ ਲਈ ਲੈ ਨਾ ਲੈ। ਇਹ ਜਿਹੜੀ ਹੈਗੀ ਆ ਦੋ ਫੁੱਟ ਤਾਰ ਭੈਣ ਚੋਦ ਦੇ ਪੱਟ ਕੇ ਲੈ ਜਾਣਗੇ।
ਉਹ ਬਾਈ ਕਿਵੇਂ ਆ?
ਆ ਜਾ ਬਾਈ, ਵਧੀਆ।
ਹੋਰ ਕੀ ਕਰੀ ਜਾਂਦਾ?
ਹੋਰ ਸੁਣਾ। ਉਹਦਾ ਕੀ ਕਰਦਾ ਤੇਰੇ ਸਾਹਮਣੇ ਆ, ਆ ਤਾਰ ਤੀ ਨੰਗੀ। ਸਾਡੇ ਵਾਲੇ ਜਵਾਕ ਜੇ ਨੂੰ ਮੈਂ ਘੱਟੋ ਘੱਟ ਵੀਹ ਵਾਰੀ ਕਹਿਤਾ ਵੀ ਪੁੱਤ ਨੂੰ ਲੁਕੋਇਆ, ਪੁੱਤ ਨੂੰ ਲੁਕੋਇਆ। ਆ ਜਾਨਾ ਪਾਪਾ ਜਾਨਾ, ਭੈਣ ਦਾ ਨਾ ਆਉਂਦਾ ਨਾ ਕਰਦਾ।
ਚੱਲ ਇਹ ਤਾਂ ਸਾਡੇ ਯਾਰ ਬਾਈ, ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ। ਤੂੰ ਸਕੀਮ ਦੱਸ ਯਾਰ ਜਿਹੜੀ ਕ- ਦੱਸਣਾ ਚਾਹੁੰਦਾ ਸੀ ਮੈਨੂੰ।
ਅੱਛਾ।
ਹੋਰ ਮੈਂ ਤਾਂ ਸੌਂ ਲੱਗੇ ਰਾਤ ਮੱਖਿਆ ਭੈਣ ਦਾ, ਮੈਨੂੰ ਤਾਂ ਗਰੀਬੀ ਚੋਂ ਕੱਢ, ਕਿਵੇਂ ਕੱਢ ਯਾਰ।
ਅੱਛਾ, ਗਰੀਬੀ ਚੋਂ ਕੱਢਦੇ ਨੇ ਆ।
ਹੂੰ ਹਾਂ।
ਪੈਸੇ ਲੱਗਦੇ ਨੇ ਪਹਿਲਾਂ, ਪਹਿਲਾਂ ਖੰਡਿਆਉਣੇ ਪੈਂਦੇ ਨੇ, ਬਾਅਦ ਚ ਇਕੱਠੇ ਕਰਨੇ ਪੈਂਦੇ ਨੇ ਬਾਅਦ।
ਕੋਈ ਨਾ ਲਾ ਦਾਂਗੇ ਫਿਰ, ਉਹ ਨਹੀਂ ਵਾਲੇ ਬੈਂਕ ਵਾਲਿਆਂ ਨੂੰ ਹੋਰ ਉਹ ਢਕਾ ਲਾਂਗੇ ਯਾਰ, ਹੋਰ ਕੀ ਆ। ਪੈਸੇ ਊਂ ਤਾਂ ਮੈਂ ਕਿਸ਼ਤ ਭਰਨ ਜਾਂਦਾ ਸੀ ਜੇਬ 'ਚ ਹੀ ਨੇ।
ਵਾਹ, ਜੇ ਤੇਰਾ ਇਰਾਦਾ ਪੱਕਾ ਹੈ ਤਾਂ ਦੇਖ ਲੈ।
ਪੱਕੇ ਹੀ ਐ ਜੇ ਕਰੇਗਾ ਕੁਛ ਮੇਰਾ।
ਚੱਲ ਆ ਜਾ, ਕੋਈ ਗੱਲ ਨਹੀਂ, ਤਾਰ ਤੂਰ ਦੀ ਫਿਰ ਮੈਂ ਬਾਅਦ ਚ ਹੀ ਲੱਭੂ।
ਹਾਂ ਦੱਸ ਮੈਨੂੰ।
ਹੈ ਕਿੰਨੇ ਕੁ ਨੇ ਦੱਸ ਪਹਿਲਾਂ।
ਦੱਸ। ਉਹੀ ਨੇ ਯਾਰ ਜਿਹੜੇ ਮੈਂ ਬੈਂਕ ਵਾਲਿਆਂ ਨੂੰ ਦੇਣੇ ਸੀ ਪੰਜਾਹ ਸੱਠ ਹਜ਼ਾਰ ਰੁਪਈਆ।
ਅੱਛਾ, ਬਸ ਠੀਕ ਆ, ਕੋਈ ਗੱਲ ਨਹੀਂ, ਮੈਂ ਉਹ ਪੱਲੀ ਜਿਹੀ ਲਿਆਉਣਾ ਜਾ ਕੇ, ਇੱਥੇ ਹੀ ਬਹਿ ਜਾਂਗੇ, ਕੋਠੀ ਚੱਲੀਏ।
ਹਾਂ ਤੇਰੀ ਮਰਜ਼ੀ ਆ, ਤੂੰ ਦੱਸ ਤਾਂ ਦੇ।
ਉਹ ਤੈਨੂੰ ਦੱਸੂ, ਬਹਾ ਕੇ ਦੱਸੂ।
ਚੱਲ ਬਹਿ ਜਾ ਫਿਰ।
ਐ ਹੁਣ ਕੱਲੀ ਕੱਲੀ ਗੱਲ ਸਮਝਾਉਣ ਲੱਗ ਗਿਆ, ਬਸ ਫਿਰ ਤਾਂ ਸਰ ਗਿਆ। ਤੈਨੂੰ ਸਾਰਾ ਕੁਝ ਹੀ ਸਿਖਾਉਂ, ਠੀਕ ਆ?
ਚੱਲ ਫਿਰ ਮੈਨੂੰ ਦੱਸ। ਚੱਲ ਦੱਸ।
ਆ ਜਾ,
ਪੱਲੀ ਦੀ ਕਾਹਦੀ ਲੈਣੀ
ਗੇਮ ਤੈਨੂੰ ਸਿਖਾਈ ਦਿੰਦਾ। ਓਏ ਆ ਜਾ, ਕਾਹਨੂੰ ਫਸੀ ਜਾਨੀ ਐ? ਆ ਜਾ ਉਹ ਮੀਆਂ।
ਯਾਰ।
ਗੇਮ ਤਾਂ ਇਹ ਖਰ ਬਾਹਲੀ ਔਖੀ ਨਹੀਂ ਹੈਗੀ, ਸਿਖਾਲੀ ਵੀ ਆ।
ਇਹ ਕੀ ਦੱਸੇਗਾ ਪੁੱਤਰ ਯਾਰ?
ਉਹ ਦੱਸੂ ਤੈਨੂੰ ਮੈਂ। ਤਰਫਾਤਾ ਆ ਤੀ ਪਤੰਦਰਾ ਖੇਤ ਦੀ ਮਾਂਗਰੀ ਆ ਗਿਆ ਓਏ। ਨੀਂਦ ਨਹੀਂ ਆਈ ਸੱਚੀ ਰਾਤ?
ਉਹ ਨਹੀਂ ਆਈ, ਤੂੰ ਯਾਰ ਕੱਲ ਹੀ ਇਹੋ ਜਿਹੀ ਕਰਿਆ ਆ।
ਅੱਛਾ,
ਮੈਂ ਕਿਹਾ ਚੱਲ ਭਾਈ ਤੇਰੀ ਵੀ ਸੁਣ ਲੈਣਾ, ਸਿਆਣਾ ਬੰਦਾ ਗਾ ਤੇ ਕੋਈ ਚੰਗੀ ਮੱਤ ਹੀ ਦੇਂਗਾ।
ਗੇਮ ਤਾਂ ਇਹ ਐ ਹੁੰਦੀ ਆ,
ਹਾਂ
ਜਿਵੇਂ ਹੁਣ ਆਪਾਂ ਪੱਤੇ ਵੰਡਾਂਗੇ,
ਹਾਂ
ਠੀਕ ਆ? ਲੈ ਪੱਤੇ ਵੰਡੂ ਮੈਂ, ਲੈ
ਵੰਡ ਮੈਨੂੰ ਤੂੰ ਵੰਡ ਯਾਰ।
ਚੱਕ ਚੱਕ ਪੱਤੇ। ਲੈ ਹੁਣ ਉਹ ਕਰ, ਹਜ਼ਾਰ ਰੁਪਈਆ ਲਾਉਣਾ ਮੈਂ, ਹਜ਼ਾਰ ਤੂੰ ਲਾ। ਕਿੰਨੇ ਲਾਉਣੇ ਤੂੰ ਲਾ ਲਾ, ਮੈਂ ਤਾਂ ਹਜ਼ਾਰ ਲਾਉਂ ਪਹਿਲਾਂ।
ਇਹ ਯਾਰ ਲਾ ਲਾ ਭਾਈ।
ਪੰਜ ਸੌ ਮੈਂ ਹੋਰ ਲਾਤਾ।
ਪੰਜ ਸੌ ਮੈਂ ਲਾ ਦਿੰਦਾ।
ਪੰਜ ਸੌ ਹੋਰ ਲਾਤਾ।
ਲੈ, ਪੰਜ ਸੌ ਮੈਂ ਲਾਤਾ।
ਮੀਏ ਕੋਲੇ ਪੈਸੇ ਖਾਸੇ ਨੇ, ਧਰੀ ਚੱਲ ਕਰਾਂ। ਲੈ ਹਜ਼ਾਰ ਲਾਤਾ। ਕਿਉਂ, ਹੋਰ ਗੁੰਜਾਇਸ਼ ਹੈਗੀ ਆ ਮੀਆਂ?
ਨਾ, ਬਸ ਬਸ।
ਦੇਖ ਲੈ।
ਨਾ ਬਸ, ਲੈ ਲੈ ਛੱਟ, ਕੀ ਛੱਡਦਾ।
ਛਿੜਦਾ ਨਹੀਂ ਹੈਗਾ ਮੈਂ।
ਹਾਂ।
ਤੈਨੂੰ ਗੇਮ ਸਿਖਾਉਣਾ ਮੈਂ।
ਹਾਂ।
ਪੱਤਾ ਖੋਲ ਐ ਮੇਰੇ ਵਾਂਗੂ।
ਖੋਲ ਲੈ।
ਖੋਲ ਲੈ।
ਹਾਂ।
ਤੇ ਮੈਂ ਧਰਦਾ ਥੱਲੋਂ ਕੱਢ ਕੇ ਪੱਤਾ ਇਹ।
ਠੀਕ ਹੈ।
ਇਹ ਆ ਲੈ, ਤੇਰਾ ਪੱਤਾ ਦੇਖ ਕੀ ਆ, ਇੱਧਰ ਧਰੀ ਜਾਈ ਆਪਦੇ ਇੱਕ ਪਾਸੇ।
ਲੈ ਬਈ ਵੱਡੇ ਭਾਈ।
ਭੈਣ ਚੋਦ, ਮੀਆਂ ਜਿੱਤੂ ਮੈਨੂੰ ਲੱਗਦਾ। ਲੈ ਬਈ।
ਲੈ ਬਈ।
ਉਹਦੀ ਭੈਣ ਦੀ ਮਾਰੀ ਕਿਸਮਤ ਹੋਈ, ਬੂਟਾ ਹੋ ਗਿਆ। ਆ ਲੈ ਉਹ ਖਾਨ।
ਲੈ ਬਈ ਵੱਡੇ ਭਾਈ।
ਓਏ ਚੱਲ ਭਾਈ, ਇਹਦਾ ਤੇਰਾ ਹੋ ਗਿਆ ਮਾਲ।
ਆ ਸਾਰੇ ਪੈਸੇ ਮੇਰੇ?
ਹਾਂ, ਤੇਰੇ ਹੋ ਗਏ ਬਾਈ।
ਇਹ ਤਾਂ ਯਾਰ ਕਮਾਲ ਹੀ ਹੋ ਗਈ। ਵਾਹ ਓਏ ਬਾਈ।
ਕਿਉਂ,
ਹਾਏ ਹਾਏ।
ਤੈਨੂੰ ਕਿਹਾ ਸੀ ਨਾ, ਇਹਦਾ ਬਾਹਲੀ ਵਧੀਆ ਗੇਮ ਆ ਇਹਦਾ।
ਇਹ ਤਾਂ ਮੈਂ ਕਦੇ ਸੋਚਿਆ ਹੀ ਨਹੀਂ ਸੀ ਓਏ।
ਦਿਨਾਂ ਚ ਅਮੀਰ ਹੋਏ ਨੇ ਲੋਕ, ਦਿਨਾਂ ਚ ਅਮੀਰ ਨਾ ਹੋਏ ਨੇ।
ਇਹਦਾ ਸੌਖਾ ਹੀ ਆ ਕੰਮ।
ਹਾਂ, ਕਿਉਂ, ਹੋਰ ਦੇਖਣੇ ਜੱਟ ਕੇ ਨਾ?
ਫੇਰ ਦੇਖਾਂਗੇ ਹੁਣ।
ਹੈਂ?
ਅੱਜ ਮੈਨੂੰ ਜਾਣ ਦੇ, ਫੇਰ ਦੇਖਾਂਗੇ ਕਦੇ।
ਦੇਖ ਲਾ।
ਚੰਗਾ ਬਾਈ, ਮੈਂ ਤਾਂ ਚੱਲਦਾ ਫਿਰ।
ਚੱਲ ਠੀਕ ਆ।
ਹਾਂ।
ਤੇ ਕੱਲ ਤੋਂ ਨਾ ਖੁੱਲੇ ਜੇ ਲੈ ਕੇ ਆਈ ਪੈਸੇ ਜੇ ਖੇਡਣਾ ਹੁੰਦਾ।
ਕੋਈ ਨਾ ਕੋਈ ਨਾ, ਕੱਲ ਤੋਂ ਖੁੱਲੀ ਲੈ ਕੇ ਆਉਂ।
ਹਾਂ, ਜਾ ਬਾਈ।
ਮੈਂ ਤਾਂ ਰੰਗ ਹੀ ਲਾ ਕੇ।
ਲੈ ਵੀ ਬਖਤਾਵਰ ਸਿਆਂ, ਬੂਟਾ ਤਾਂ ਲਾ ਲਿਆ, ਦੇਖਦੇ ਆ ਕਿੰਨਾ ਕੁ ਚਿਰ ਥਾਂ ਦਿੰਦਾ ਹੈ। ਇਹ ਪੁੱਤਰਾ ਤੂੰ ਜਿੱਤਿਆ ਨਹੀਂ, ਇਹਦਾ ਗੇਮ ਹਜੇ ਲਾਈ ਨਹੀਂ ਤੀ। ਜਿੱਤ ਲਾ ਪੁੱਤਰਾ, ਕਿੰਨਾ ਕੁ ਚਿਰ ਜਿੱਤੇਗਾ? ਆ ਛੋਟੀ ਜੀ ਡੱਬੀ ਨੇ ਤਾਂ ਰਾਜੇ ਮਹਾਰਾਜ ਨਹੀਂ ਛੱਡੇ, ਤੂੰ ਕਿਹੜੇ ਖੇਤ ਦੀ ਮੂਲੀ ਆ? ਚੱਲ ਕੋਈ ਗੱਲ ਨਹੀਂ ਬਖਤਾਵਰ ਸਿਆਂ, ਦੇਖਦੇ ਆਂ ਬੱਕਰੇ ਦੀ ਮਾਂ ਕਿੰਨਾ ਕੁ ਚਿਰ ਖੁਸ਼ੀ ਮਨਾਉਂਦੀ ਐ। ਚੱਲ ਬਈ ਹੁਣ ਆਪਾਂ ਵੀ ਨਾ ਚਾਹ ਚੂਹ ਪੀਏ ਚੱਲ ਕੇ।
ਲੈ ਇਹਨੇ ਫੋਨ ਕਰਤੇ ਪੱਟੂ ਨੂੰ, ਅੱਜ ਆਈ ਨਹੀਂ, ਪਤਾ ਨਹੀਂ ਹਾਰ ਗਿਆ ਤਾਈਓ ਡਰ ਹੋ ਗਿਆ ਐਡੀ। ਦੱਸ ਪਹਿਲੀ ਵਾਰ ਖੇਡਿਆ ਪਤੰਦਰਾ, ਆ ਜਾ ਦੇਖ ਲੈਂਦੇ ਹਾਂ ਅੱਜ ਝੱਟ ਫਿਰ। ਅੱਜ ਤਾਂ ਦੇਖਦੇ ਹਾਂ, ਸਾਰੇ ਰੁਪਈਏ ਲਾ ਦੂੰਗਾ ਅੱਜ, ਨਹੀਂ ਜਾਂਦਾ ਜਾਣ ਦਿੰਦਾ ਸੁੱਕਾ, ਅੱਜ ਤਾਂ ਸਾਰੀ ਲਾਵਾਂਗੇ। ਪੱਟੂ ਆਈ ਨੀ ਯਾਰ।
ਉਹ ਕਿਉਂ ਖਾਣਾ?
ਉਹ ਕਿਉਂ ਬਾਈ?
ਬਾਹਲੀ ਫੋਨ ਜੇ ਕਰੀ ਜਾਂਦਾ ਪਤੰਦਰਾ।
ਉਹ ਮਖਿਆ ਆ ਜਾਂਦਾ ਬਾਜੀ ਲਾ ਲੈਂਦੇ ਅੱਜ।
ਅੱਛਾ, ਚਾਰ ਪੈਸੇ ਕੀ ਜਿੱਤੇਗਾ ਤੂੰ ਤਾਂ ਸਵਾਦ ਭੈੜਾ ਪੈ ਗਿਆ ਤੈਨੂੰ ਤਾਂ ਓਏ।
ਹੋਰ ਉਹ ਫਿਰ ਤੈਂ ਲਾਇਆ ਹੁਣ, ਤੇਰੇ ਨਾਲ ਖੇਡਾਂਗੇ, ਹੋਰ ਨਾਲ ਵੀ ਖੇਡਾਂਗੇ।
ਹੈਂ? ਤੈਨੂੰ ਮੈਂ ਕੀ ਕਿਹਾ ਸੀ?
ਹਾਂ,
ਗਰੀਬੀ ਚੱਕ ਦੂੰ।
ਫਿਰ ਆ ਜਾ, ਅੱਜ ਤਾਂ ਸਾਰੀ ਲਾਵਾਂਗੇ।
ਹੈਂ? ਪੱਕੀ ਗੱਲ ਆ?
ਹਾਂ,
ਤਾਂ ਪਤਾ ਨਹੀਂ ਘਰੇ ਭੁੱਲਿਆ ਮੈਂ। ਹੈਗਾ ਹੈਗਾ ਹੈਗਾ,
ਕੱਢ ਫਿਰ।
ਪੱਕੀ ਗੱਲ ਆ, ਪੂਰਾ ਮਨ ਬਣਾ ਹੈ।
ਹਾਂ ਹਾਂ ਹਾਂ, ਅੱਜ ਤਾਂ ਚੱਕ ਦਾਂਗੇ ਫੱਟੇ।
ਦੇਖ ਲੈਂਦੇ ਝੱਟ ਫਿਰ ਅੱਜ ਇਹ ਵੀ ਕੋਈ। ਤੈਨੂੰ ਮੈਂ ਪਤੰਦਰਾ ਗਲਤ ਨਹੀਂ ਰਾਇ ਦਿੱਤੀ ਸੀ ਹੈ ਇਹਨਾਂ ਨੇ ਯਾਰ। ਅੱਜ ਤੂੰ ਵੰਡ ਫਿਰ, ਪੈਸੇ ਖੁੱਲੇ ਦਿਲ ਨਾਲ ਲੈ ਕੇ ਆਇਆ,
ਹਾਂ ਹਾਂ,
ਵੰਡ ਕਰਾਂ ਫਿਰ ਹਿੰਮਤ ਨਾਲ।
ਬੈਂਕ ਬੁੱਕ ਵਾਲਿਆਂ ਨੂੰ ਬਾਅਦ ਹੀ ਦੇਖਾਂਗੇ।
ਯਾਰ ਕੋਈ ਗੱਲ ਨਹੀਂ, ਚੱਕ ਮਿੱਤਰਾ ਲਾ ਬਈ, ਪਹਿਲੀ ਚਾਲ ਤੇਰੀ ਆ, ਚੱਲ ਕੀ ਚੱਲਦਾ।
ਲੈ ਆ ਚੱਕ, ਅੱਜ ਦੋ ਹਜ਼ਾਰ ਲਾਤਾ।
ਦੋ ਲਾਵੇਂਗਾ?
ਹੂੰ
ਤਿੰਨ ਆ ਮੇਰਾ ਬਈ,
ਨਾ ਯਾਰ, ਹੋਰ ਧਰ ਦਿੰਨਾ।
ਤਿੰਨ
ਆ ਚੱਕ, ਤਿੰਨ ਤਿੰਨ ਹੋ ਗਿਆ ਮਿੱਤਰਾ। ਆ ਭਾਈ ਆਪਣੇ।
ਤਿੰਨ ਤਿੰਨ ਹੋ ਗਿਆ।
ਹੂੰ ਸੈੱਟ ਕਰਾਂ।
ਹਜ਼ਾਰ ਹੋਰ ਆ ਬਈ, ਚੱਕ।
ਆ ਚੱਕ ਮੇਰਾ ਵੀ ਹਜ਼ਾਰ।
ਹਜ਼ਾਰ ਆ, ਚੱਲ ਹਜ਼ਾਰ ਹੋਰ। ਇਹ ਵੀ ਕਿੰਨੀ ਆ, ਯਾਦ ਰੱਖੂ ਵੀ ਬਾਹ ਕਿਹਦੇ ਨਾਲ ਪਿਆ ਤੇ।
ਆ ਚੱਕ ਦੋ ਓਏ,
ਅੱਜ ਤਾਂ ਪਤੰਦਰਾ ਸੱਚੀਓ ਦਿਲ ਖੋਲੀ ਬੈਠਾ ਓਏ।
ਦੋ।
ਖਾਨ ਦੋ ਹੋਰ ਆ ਮੇਰਾ, ਆ ਚੱਕ ਦੋ ਹਜ਼ਾਰ ਹੋਰ।
ਫਿਰ ਐ ਨੀ ਗੱਲ ਜੀ ਬਣਦੀ ਯਾਰ। ਆ ਚੱਕ ਫਿਰ ਸਾਰੀ ਲਾ ਲਾ ਸਾਰੀ।
ਅੱਛਾ, ਐਡੀ ਗੱਲ ਆ, ਐ ਆ ਗੱਲ।
ਹਾਂ ਹਾਂ ਹਾਂ,
ਇਹ ਆ ਲੈ ਚੱਕ ਓਏ, ਸਾਰੀ ਚੱਕ।
ਉਹ ਖੜਿਆਉਣਾ ਕਿਉਂ ਆ ਲక్ష్ਮੀ ਨੂੰ?
ਨਹੀਂ ਤੂੰ ਇਹ ਵੀ ਜੱਟ ਦਾ ਦਿਲ ਦੇਖੀ।
ਲੈ ਹੁਣ ਪੈਸੇ ਤਾਂ ਲਾਤੇ, ਸੋ ਕਰਦੇ ਹੁਣ।
ਕਿਉਂ ਪਤੰਦਰਾ, ਐਡੀ ਛੇਤੀ ਲੱਤਾਂ ਵਜਨ ਛੱਡ ਗਈਆਂ?
ਉਹ ਲੱਤਾਂ ਦਾ
ਸੋ ਸੋ ਕਰਦਾ ਕਰੀ ਜਾਂਦਾ, ਸ਼ੋ ਕਰ ਸ਼ੋ ਕਰ ਬਸ।
ਤੇਰੇ ਜੱਟ ਨੇ ਟਰੈਕਟਰ ਲਾਤਾ ਓਏ।
ਟਰੈਕਟਰ ਲਾਤਾ?
ਹੋਰ
ਲੈ ਜੱਟ ਕੋਲੇ ਵੀ ਨੋਟਾਂ ਦਾ ਘਾਟਾ ਨਹੀਂ। ਲੈ ਤੇਰੇ ਟਰੈਕਟਰ ਜੁੰਨੇ ਦਾ ਮੇਰੇ ਇੱਥੇ ਹੀ ਲਵੇ ਲਾਉਣੀ ਪਏ ਹੋਣਗੇ। ਚੱਕ, ਹੁਣ ਦੱਸ, ਹੁਣ ਕੀ ਲਾਵੇਂਗਾ?
ਇਹ ਤਾਂ ਸਾਲਾ ਕੀ ਕਰਦਾ ਜਾਂਦਾ ਹੁਣ।
ਹਾਂ ਸੋਚ,
ਹੁਣ ਘਰ ਲਾਤਾ ਓਏ। ਘਰ, ਰੁਕ ਜਾ ਰੁਕ ਜਾ, ਘਰ ਲਾਤਾ ਯਾਰ, ਫਿਰ ਮੇਰੇ ਕੋਲੇ ਰਹਿਣਾ ਕੀ ਆ?
ਇੱਕ ਬਦਲੇ ਦੋ ਵੀ ਬਣ ਸਕਦੇ ਨੇ, ਇਹ ਵੀ ਤਾਂ ਦੇਖ। ਹਜੇ ਅਸੀਂ ਤਾਂ ਹੁਣ ਪਾ ਕੇ ਹਟੇ ਆ।
ਚੱਲ ਠੀਕ ਆ ਓਏ, ਘਰ ਲਾਤਾ।
ਪੱਕੀ ਗੱਲ ਆ?
ਹਾਂ।
ਲੈ ਉਹ ਫਿਰ ਮੈਂ ਵੀ ਸਾਰੀ ਲਾਤੇ ਜਿੰਨੇ ਹੈਗੇ ਸੀ ਮੇਰੇ ਕੋਲੇ। ਚੱਕ
ਆ ਜਾ ਫਿਰ।
ਘਰ ਸੋ ਪਹਿਲਾਂ ਤੂੰ ਕਰ ਫਿਰ। ਚੱਲ ਕਰ ਸੋ ਕਰ, ਸਾਰੀ ਕਰ ਪੱਤੇ ਸੋ। ਕਿਉਂ ਖਾਨ, ਦੇਖ ਜੱਟ ਤਾਂ ਜੱਟ ਤਾਂ ਰੱਬ ਦੇ ਲਵੇ ਬਹਿ ਕੇ ਲੇਖ ਲਿਖਾ ਕੇ ਲੈ ਕੇ ਆਇਆ।
ਉਹ ਬਾਈ ਐਂ ਕਾਹਨੂੰ ਕਰਦਾ ਤੈਂ ਤਾਂ ਮੈਨੂੰ ਜਮਾਂ ਹੀ ਰੋਡ ਤੇ ਲਿਆਤਾ ਯਾਰ ਬਾਈ ਬਣ ਕੇ, ਐਂ ਨਾ ਕਰ ਯਾਰ। ਤੂੰ ਤਾਂ ਕਹਿੰਦਾ ਤੀ ਤੂੰ ਤਾਂ ਕਹਿੰਦਾ ਤੀ ਇਹ ਅਮੀਰ ਹੋ ਜਾਏਗਾ, ਮੈਂ ਤਾਂ ਉਹ ਚਾਂਸ ਤੇ ਜਾ ਗਿਆ ਯਾਰ।
ਓਏ ਇਹ ਕੰਮ ਕਰਨ ਨੂੰ ਤੂੰ ਛੱਡ।
ਹੁਣ ਮੇਰੇ ਪੱਲੇ ਬਚਿਆ ਵੀ ਕੀ ਆ?
ਖਾਨ ਗੱਲ ਸੁਣ, ਝਾਂਸੇ ਵਾਲੀ ਗੱਲ ਨਹੀਂ। ਉਹਦੇ ਯਾਦ ਕਰ ਜਿੱਦੇ ਆਪਾਂ ਉੱਥੇ ਬੈਠੇ ਖੇਤ ਖੇਡਦੇ ਸੀ ਨਾ ਲੇਕ ਥੱਲੇ, ਉਹਦੇ ਤੂੰ ਜਿੱਤਿਆ ਸੀ।
ਉਹ ਬਾਈ ਐ ਨਾ ਕਰ ਓਏ, ਮੇਰੀ ਤਾਂ ਭੈਣ ਵੀ ਵਿਆਹੁਣ ਵਾਲੀ ਆ। ਉਹ ਮੇਰੀ ਤਾਂ ਭੈਣ ਵੀ ਵਿਆਹੁਣ ਵਾਲੀ ਆ, ਕਰਜ਼ਾ ਮੇਰੇ ਸਿਰ 'ਚ ਆ ਯਾਰ, ਐ ਨਾ ਕਰ ਤੂੰ।
ਖਾਨ ਅੱਜ ਕਿਉਂ ਪੈਰੀਂ ਹੱਥ ਲਾਉਣਾ ਤੇ ਪੂਰਾ ਗਿੜਗੜਾਇਆ ਰਿਹਾ? ਉਹਦੇ ਜਿੱਦੇ ਜਿੱਤ ਕੇ ਗਿਆ ਸੀ ਉਹਦੇ ਤਾਂ ਬੜੀਆਂ ਲੁੱਡੀਆਂ ਪਾਉਂਦਾ ਸੀ। ਮੈਂ ਤੈਨੂੰ ਇੱਕ ਵਾਰੀ ਵੀ ਕਿਹਾ ਵੀ ਮੈਂ ਹਾਰ ਗਿਆ ਜਾਂ ਉਹ ਹੋ ਗਿਆ?
ਬਾਈ ਯਾਰ ਮੈਨੂੰ ਥੋੜ੍ਹਾ ਪਤਾ ਤੀ ਵੀ ਮੈਂ ਸਾਰਾ ਕੁਛ ਹੀ ਹਾਰ ਜੂ ਯਾਰ, ਇਹ ਤਾਂ ਮੈਂ ਕਦੇ ਸੋਚਿਆ ਹੀ ਨਹੀਂ ਤੀ।
ਇਹ ਗੇਮ ਆ ਗੇਮ, ਇਹਦੇ ਵਿੱਚ ਬੰਦਾ ਬਣਾ ਵੀ ਸਕਦਾ ਤੇ ਗਮਾ ਵੀ ਸਕਦਾ।
ਉਹ ਬਾਈ ਯਾਰ ਮੈਨੂੰ ਨਹੀਂ ਇਹ ਗੱਲ ਦਾ ਪਤਾ ਸੀ, ਮੈਂ ਆਪਦੀ ਭੈਣ ਨੂੰ ਘਰੇ ਕੀ ਮੂੰਹ ਦਿਖਾਊਂ ਯਾਰ।
ਓਏ ਹਾਂ, ਇੱਕ ਮੌਕਾ ਤੇਰੇ ਕੋਲੇ ਹੋਰ ਹੈਗਾ।
ਹੋਰ ਮੌਕਾ ਕੀ?
ਤੇਰੀ ਭੈਣ ਭੈਣ
ਓ
ਉਹ ਤਾਂ ਰਿਸਕ ਤਾਂ ਲੈ।
ਜ਼ਮਾਨ ਨੂੰ ਲਗਾਮ ਦੇ। ਓ ਮੈਂ ਤੇਰੀਆਂ ਸਾਰੀਆਂ ਬਰਦਾਸ਼ਤ ਕਰ ਲਈਆਂ, ਆਪਦੀ ਭੈਣ ਨੂੰ ਨਹੀਂ ਦਾਅ ਤੇ ਲਾ ਸਕਦਾ। ਭੈਣ ਰਹਿ ਗਈ ਮੇਰੀ ਇਕੱਲੀ ਭੈਣ ਮੇਰੇ ਕੋਲੇ।
ਇਹੀ ਚੀਜ਼ ਤਾਂ ਮੈਂ ਤੈਨੂੰ ਸਮਝਾਉਣ ਲੱਗਿਆ ਬੌਲਿਆ।
ਹੋ ਸਕਦਾ ਹੈ ਤੂੰ ਕੋਠੀਆਂ ਦਾ ਮਾਲਕ ਵੀ ਬਣ ਸਕਦਾ, ਆ ਜੋ ਅਮਾਉਂਟ ਹੈ ਇਹਦਾ ਮਾਲਕ ਵੀ ਬਣ ਸਕਦਾ, ਸਾਰਾ ਕੁਝ ਦੁਬਾਰੇ ਤੇਰੇ ਕੋਲੇ ਆ ਸਕਦਾ ਹੈ। ਇਸੇ ਕਰਕੇ ਕਹਿਣਾ ਤੂੰ ਠੰਡੇ ਦਿਮਾਗ ਨਾਲ ਸੋਚ ਕੇ ਛੇਤੀ ਦੱਸ ਕੀ ਫੈਸਲਾ ਲੈਣਾ ਹੈ। ਸਮਝ ਗਿਆ? ਤੂੰ ਦੁਬਾਰੇ ਮੌਕਾ ਜੇ ਭਾਲਦਾ ਤਾਂ ਮੈਂ ਤੈਨੂੰ ਦੇ ਸਕਦਾ। ਤੂੰ ਠੰ- ਤੈਨੂੰ ਐਂ ਖਫਾ ਹੋ ਰਿਹਾ ਨਾ, ਗਲ ਨੂੰ ਹੱਥ ਪਾ ਰਿਹਾ ਵੀ ਮੇਰੀ ਭੈਣ ਬਾਰੇ ਐਂ ਕਹਿੰਦਾ ਵੀ ਤੂੰ ਕੋਠੀਆਂ ਦਾ ਮਾਲਕ ਵੀ ਬਣ ਸਕਦਾ, ਇਹ ਖੇਤ ਨੇ ਜਿਹੜੇ ਮੇਰੇ ਸਾਰਿਆਂ ਦਾ ਮਾਲਕ ਵੀ ਬਣ ਸਕਦਾ ਤੂੰ। ਜਦੋਂ ਤੈਂ ਸਾਰਾ ਕੁਝ ਦਾਅ ਤੇ ਲਾਤਾ ਤੇ ਮੈਂ ਵੀ ਤਾਂ ਦਾਅ ਤੇ ਹੀ ਲਾ ਰਿਹਾ, ਠੀਕ ਆ? ਤੂੰ ਜੱਟ ਦਾ ਜੇਗਰਾ ਮੰਨਣਾ।
ਚੱਲ ਫਿਰ ਵੰਡ।
ਵੰਡਾ?
ਵੰਡ ਫਿਰ।
ਨਾ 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 ਨਾ, ਇਹ ਵੀ ਕਹਿੰਦੇ ਨੇ ਸਿਆਣੇ ਭੁੱਲ ਨਹੀਂ ਕਰਨੀ ਚਾਹੀਦੀ। ਇਹ ਚੀਜ਼ ਦਾ ਮੈਂ ਕਿਵੇਂ ਯਕੀਨ ਕਰਾਂ ਵੀ ਜੇ ਤੂੰ ਹਾਰ ਗਿਆ, ਮੰਨ ਲੈ, ਕਹਿੰਦਾ ਨਹੀਂ ਮੈਂ, ਮੰਨ ਲੈ, ਜੇ ਤੂੰ ਹਾਰ ਗਿਆ ਵੀ ਤੂੰ ਆਪਣੀ ਭੈਣ ਦਾ ਹੱਥ ਮੇਰੇ ਹੱਥ 'ਚ ਫੜਾਵੇਂਗਾ?
ਉਹ ਖਾਨ ਦੀ ਜ਼ਮਾਨ ਹੈ, ਵੱਡੇ ਪੁਰਖਾਂ ਦੀ ਆਪਣੇ ਦੀ ਕਸਮ ਖਾ ਕੇ ਕਹਿਣਾ, ਜ਼ਮਾਨ ਆ ਖਾਨ ਦੀ। ਵੰਡ।
ਪੱਕੀ ਗੱਲ ਆ?
ਵੰਡ।
ਬਸ ਫਿਰ ਆ ਜਾ, ਜ਼ਬਾਨ ਤੇ ਰਹੀ,
ਜ਼ਮਾਨ ਆ ਯਾਰ, ਕਹਿ ਤਾ ਤੈਨੂੰ ਜ਼ਮਾਨ ਆ।
ਸੌ ਨਾ ਜਾਈ। ਮੈਂ ਵੰਡਾਂ ਕਿ ਤੂੰ ਵੰਡੇਗਾ?
ਵੰਡ ਲੈ।
ਚੱਕ ਫਿਰ। ਲੈ ਵੀ ਖਾਨ, ਲਾਸਟ ਚਾਂਸ ਆਪਣੇ ਲਵੇ, ਠੀਕ ਹੈ? ਸੋ ਪਹਿਲਾਂ ਤੂੰ ਕਰੇ ਜਾਂ ਮੈਂ ਕਰਾਂ?
ਕਰ।
ਮੈਂ ਕਰਾਂ? ਲੈ ਬਾਈ। ਬਾਈ ਹੁਣ ਜ਼ਬਾਨ ਤੇ ਰਹੀਂ, ਠੀਕ ਹੈ? ਤੂੰ ਖਾਨ ਹਾਰ ਚੁੱਕਿਆ। ਉੱਠ ਵੀ ਹੁਣ ਖਾਨ, ਇੱਥੇ ਹੀ ਸਿਰ ਜਿਹਾ ਫੜ ਕੇ ਬੈਠਾ ਰਹੇਗਾ ਕਿ ਭੈਣ ਤੋਰਨ ਦੀ ਤਿਆਰੀ ਵੀ ਕਰੇਗਾ? ਕਿਤੇ ਮਨ 'ਚ ਬਦਲਣ ਵਾਲੇ ਖਿਆਲ ਤਾਂ ਨਹੀਂ ਚੱਲਦੇ ਪਏ?
ਉਹ ਬਦਲਦਾ ਨਹੀਂ ਹੈਗਾ, ਜ਼ਮਾਨ ਆ ਖਾਨ ਦੀ, ਜਿਹੜੀ ਗੱਲ ਕਹਿਤੀ ਕਹਿਤੀ।
ਚੱਲ ਫਿਰ ਉੱਠ, ਕਰ ਤਿਆਰੀ।
ਚੱਲ ਫਿਰ।
ਚੱਲ ਹੋ ਖੜਾ ਕਰਾਂ, ਲੱਗ ਮੂਹਰੇ।